ਇਹ ਮਹੀਨਾ ਚੱਲਦਾ ਪਿਆ ਲੋਹੜੀ ਦਾ ਆ, ਤੇ ਅਸੀਂ ਅੱਜ ਨਾ ਤੁਹਾਨੂੰ ਲੋਹੜੀ ਦਾ ਹੀ ਗੀਤ ਸੁਣਾਵਾਂਗੇ। ਇਹ ਲੋਹੜੀ ਦਾ ਗੀਤ ਜਿਹੜਾ ਆ, ਅਸੀਂ ਜਦੋਂ ਬਚਪਨ ਦੇ ਵਿੱਚ ਛੋਟੀਆਂ ਛੋਟੀਆਂ ਹੁੰਦੀਆਂ ਸੀ ਤੇ ਪਹਿਲਾਂ ਤਾਂ ਲੋਹੜੀ ਇਦਾਂ ਦਾ 10-15 ਦਿਨ ਪਹਿਲਾਂ ਮੰਗਣੀ ਸ਼ੁਰੂ ਕੀ। ਨਿੰਦਰ, ਛੱਬੀ, ਰਾਣੋ, ਦਲਜੀਤ, ਬਾਬੂ, ਭੋਲੇ। ਤਾਂ ਉਦੋਂ ਮੇਰੀ ਮੰਮੀ ਇਹ ਗੀਤ ਮੈਨੂੰ ਦੱਸ, ਮਤਲਬ ਕਿ ਉਹਦੇ ਵਿੱਚ ਟਿੰਡੇ ਦੇ ਵਿੱਚ, ਬੱਚੇ ਸੀਗੇ, ਸਾਨੂੰ ਸਮਝ ਨਹੀਂ ਹੁੰਦੀ ਸੀਗੀ, ਤਾਂ ਹੁਣ ਤਾਂ ਪਤਾ ਹੋਣਾ ਤੇ ਮੇਰੇ ਤੋਂ ਵੱਡੀਆਂ ਜਿਹੜੀਆਂ ਬੀਬੀਆਂ ਹੋਣਗੀਆਂ। ਸੁਕਾਇਆ ਜਾਂਦਾ, ਉਹਦੇ ਵਿੱਚੋਂ ਰੂੰ ਕੱਢਿਆ ਜਾਂਦਾ ਆ।
ਸੁੱਕਿਆ ਸੁਕਾਇਆ ਦਰ ਵਿੱਚ ਆਇਆ ਮੈਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਇਹ ਮਹੀਨਾ ਚੱਲਦਾ ਪਿਆ ਲੋਹੜੀ ਦਾ ਆ, ਤੇ ਅਸੀਂ ਅੱਜ ਨਾ ਤੁਹਾਨੂੰ ਲੋਹੜੀ ਦਾ ਹੀ ਗੀਤ ਸੁਣਾਵਾਂਗੇ। ਇਹ ਲੋਹੜੀ ਦਾ ਗੀਤ ਜਿਹੜਾ ਆ, ਅਸੀਂ ਜਦੋਂ ਬਚਪਨ ਦੇ ਵਿੱਚ ਛੋਟੀਆਂ ਛੋਟੀਆਂ ਹੁੰਦੀਆਂ ਸੀ ਤੇ ਪਹਿਲਾਂ ਤਾਂ ਲੋਹੜੀ ਇਦਾਂ ਦਾ 10-15 ਦਿਨ ਪਹਿਲਾਂ ਮੰਗਣੀ ਸ਼ੁਰੂ ਕਰ ਲਈਦੀ ਹੁੰਦੀ ਸੀਗੀ, ਜਦੋਂ ਅਸੀਂ ਛੋਟੇ ਛੋਟੇ ਸੀਗੇ। ਤੇ ਬੜੇ ਸੋਹਣੇ ਅਸੀਂ ਗੀਤ ਗਾਉਣੇ, ਮੇਰੇ ਨਾਲ ਮੇਰੀਆਂ ਸਹੇਲੀਆਂ ਹੁੰਦੀਆਂ ਸੀਗੀਆਂ, ਨਿੱਕੀ, ਨਿੰਦਰ, ਛੱਬੀ, ਰਾਣੋ, ਦਲਜੀਤ, ਬਾਬੂ, ਭੋਲੇ, ਇਦਾਂ ਕਾਫੀ ਜਣੀਆਂ ਅਸੀਂ ਹੁੰਦੀਆਂ ਸੀਗੀਆਂ ਤੇ ਲੋਹੜੀ ਅਸੀਂ ਮੰਗਣੀ ਤੇ ਬੜੇ ਸੋਹਣੇ ਸੋਹਣੇ ਅਸੀਂ ਗੀਤ ਗਾਉਣੇ। ਹੁਣ ਤਾਂ ਬੱਚੇ ਮੰਗਦੇ ਆ ਇੱਕ ਅੱਧਾ ਦਿਨ ਤੇ ਬੱਚਿਆਂ ਨੂੰ ਗੀਤ ਤਾਂ ਕੋਈ ਆਉਂਦਾ ਨਹੀਂ ਹੁੰਦਾ ਤੇ ਬਸ ਇਦਾਂ ਹੀ। ਤੇ ਅਸੀਂ ਬੜੇ ਸੋਹਣੇ ਗੀਤ ਗਾਈਦੇ ਸੀਗੇ। ਤਾਂ ਉਦੋਂ ਮੇਰੀ ਮੰਮੀ ਇਹ ਗੀਤ ਮੈਨੂੰ ਦੱਸਦੀ ਹੁੰਦੀ ਸੀਗੀ ਕਿ ਪੰਮੀ, ਅਸੀਂ ਇੱਕ ਆਹ ਵੀ ਗੀਤ ਗਾਈਦਾ ਹੁੰਦਾ ਆ। ਤੇ ਮੈਨੂੰ ਉਦੋਂ ਲੱਗਦਾ ਹੁੰਦਾ ਸੀ, ਕਿਉਂਕਿ ਬੱਚੇ ਸੀਗੇ, ਸਾਨੂੰ ਸਮਝ ਨਹੀਂ ਹੁੰਦੀ ਸੀਗੀ। ਤਾਂ ਹੁਣ ਜਦੋਂ ਮੈਂ ਇਹ ਗੀਤ ਬਾਰੇ ਸੋਚਿਆ ਤੇ ਮੈਨੂੰ ਇਹ ਲੱਗਾ ਕਿ ਇਹ ਤਾਂ ਬਹੁਤ ਹੀ, ਇੱਕ ਤਾਂ ਲੋਹੜੀ ਦਾ ਗੀਤ ਆ ਤੇ ਦੂਸਰਾ ਸੱਭਿਆਚਾਰ ਦੇ ਨਾਲ ਵੀ ਜੁੜਿਆ ਹੋਇਆ ਗੀਤ ਆ ਇਹ। ਤੇ ਇਹਦੇ ਵਿੱਚ ਕੀ ਆ ਕਿ ਇਹ ਕਪਾਹ ਦੀ ਗੱਲ ਆਉਂਦੀ ਆ। ਅਸੀਂ ਸ਼ੁਰੂ ਕਰਾਂਗੇ ਗੀਤ, ਸ਼ੁਰੂ ਤੋਂ ਵਿੱਚ ਟਿੰਡਾ ਆਉਂਦਾ ਆ, ਨਾਮ ਉਹ ਹੈਗਾ ਜੀ ਕਪਾਹ ਦਾ। ਵੈਸੇ ਤਾਂ ਜਿੱਧਰ ਹੁੰਦੀ ਆ ਉਹਨੂੰ ਵੀ ਪਤਾ ਹੋਣਾ ਆ ਕਿ ਟਿੰਡਾ ਕੀ ਹੁੰਦਾ ਆ। ਇਹ ਕਪਾਹ ਦਾ, ਜਿੱਥੇ ਜਦੋਂ ਕਪਾਹ ਰੂੰ, ਮਤਲਬ ਕਿ ਉਹਦੇ ਵਿੱਚ, ਟਿੰਡੇ ਦੇ ਵਿੱਚ ਰੂੰ ਹੁੰਦਾ ਆ ਤੇ ਉਹਨੂੰ ਟਿੰਡਾ ਕਹਿੰਦੇ ਆ, ਜਦੋਂ ਹਰਾ ਹੁੰਦਾ। ਫਿਰ ਉਹ ਜਦੋਂ ਆਉਂਦਾ ਆ ਤੇ ਉਹਨੂੰ ਸੁਕਾਇਆ ਜਾਂਦਾ, ਉਹਦੇ ਵਿੱਚੋਂ ਰੂੰ ਕੱਢਿਆ ਜਾਂਦਾ ਆ, ਉਹਨੂੰ ਝੰਬਣੀ ਕਹਿੰਦੇ ਆ। ਤੇ ਉਸ ਤੋਂ ਬਾਅਦ ਫਿਰ ਉਹਨੂੰ ਵੇਲਿਆ ਜਾਂਦਾ ਆ, ਫਿਰ ਕੱਤਿਆ ਜਾਂਦਾ ਤੇ ਉਸ ਤੋਂ ਬਾਅਦ ਬੁਣਿਆ ਜਾਂਦਾ ਆ। ਤੇ ਇਹ ਇਹੋ ਜਿਹਾ ਹੀ ਇੱਕ ਗੀਤ ਆ ਕਿ ਬੁਣ ਕੇ ਫਿਰ ਡੋਰੀਆ ਤਿਆਰ ਕੀਤਾ ਆ ਤੇ ਉਹ ਨਣਦ ਆ ਜਾਂਦੀ ਆ ਭਾਬੀ ਦੇ ਕੋਲ ਤੇ ਉਹ ਫਿਰ ਡੋਰੀਏ ਦੀ ਮੰਗ ਕਰਦੀ ਆ ਤੇ ਭਾਬੀ ਅੱਗਿਓਂ ਕੀ ਕਹਿੰਦੀ ਆ, ਕਿਉਂਕਿ ਉਹਨੇ ਕਾਫੀ ਮਿਹਨਤ ਕੀਤੀ ਹੁੰਦੀ ਆ ਉਹ ਡੋਰੀਏ ਦੇ ਉੱਤੇ, ਤਾਂ ਉਹ ਭਾਬੋ ਜਿਹੜੀ ਆ ਉਹ ਡੋਰੀਆ ਦੇਣਾ ਨਹੀਂ ਚਾਹੁੰਦੀ। ਸੋ ਸ਼ੁਰੂ ਕਰਦੇ ਹਾਂ ਅਸੀਂ ਆਪਣਾ ਅੱਜ ਦਾ ਲੋਹੜੀ ਦਾ ਗੀਤ।
ਦੂਰੋਂ ਲਾਹੌਰੋਂ ਟੀਂਡਾ ਆਇਆ, ਮੈਂ ਦਰ ਵਿੱਚ ਸੁੱਕਣਾ ਪਾਇਆ ਨੀ ਭੈਣੋ, ਮੈਂ ਦਰ ਵਿੱਚ ਸੁੱਕਣਾ ਪਾਇਆ। ਸੁੱਕਿਆ ਸੁਕਾਇਆ ਘਰ ਵਿੱਚ ਆਇਆ, ਮੈਂ ਚੰਬਣੀ ਫੇਰਾ ਪਾਇਆ ਨੀ ਭੈਣੋ, ਮੈਂ ਚੰਬਣੀ ਫੇਰਾ ਪਾਇਆ।
ਚੰਬਿਆ ਚੰਬਾਇਆ ਘਰ ਵਿੱਚ ਆਇਆ, ਮੈਂ ਬੇਲਣ ਚੱਕ ਲੰਘਾਇਆ ਨੀ ਭੈਣੋ, ਮੈਂ ਬੇਲਣ ਚੱਕ ਲੰਘਾਇਆ। ਵੇਲਿਆ ਬਲਾਇਆ ਘਰ ਵਿੱਚ ਆਇਆ, ਮੈਂ ਚਰਖੇ ਤੰਦ ਕਤਾਇਆ ਨੀ ਭੈਣੋ, ਮੈਂ ਚਰਖੇ ਤੰਦ ਕਤਾਇਆ। ਕੱਤਿਆ ਕਤਾਇਆ ਘਰ ਵਿੱਚ ਆਇਆ, ਮੈਂ ਜੁਲਾਹੇ ਬੇਟਾ ਸਦਾਇਆ ਨੀ ਭੈਣੋ, ਮੈਂ ਜੁਲਾਹੇ ਬੇਟਾ ਸਦਾਇਆ। ਸੁਣ ਵੇ ਜੁਲਾਹੇ ਬੇਟਿਆ, ਮੇਰਾ ਡੋਰੀਆ ਬੁਣ ਲਿਆਵੀਂ ਵੇ ਵੀਰਾ, ਮੇਰਾ ਡੋਰੀਆ ਬੁਣ ਲਿਆਵੀਂ। ਬੁਣਿਆ ਬਣਾਇਆ ਘਰ ਵਿੱਚ ਆਇਆ, ਮੈਂ 160 ਮੋਤੀ ਲਾਇਆ ਨੀ ਭੈਣੋ, ਮੈਂ 160 ਮੋਤੀ ਲਾਇਆ। ਕੋਠੇ ਚੜ੍ਹ ਕੇ ਦੇਖਦੀ ਮੇਰੀ ਨਣਦ ਪਰੌਣੀ ਆਵੇ ਨੀ ਭੈਣੋ, ਮੇਰੀ ਨਣਦ ਪਰੌਣੀ ਆਵੇ। ਬਹਿ ਜਾ ਨਣਦੇ ਮੰਜੇ ਪੀੜ੍ਹੀ, ਤੇਰਾ ਕਿਸ ਵਿਧ ਆਉਣਾ ਹੋਇਆ ਨੀ ਨਣਦੇ, ਤੇਰਾ ਕਿਸ ਵਿਧ ਆਉਣਾ ਹੋਇਆ। ਵੀਰੇ ਦੇ ਘਰ ਬੇਟਾ ਹੋਇਆ, ਮੇਰਾ ਇਸ ਵਿਧ ਆਉਣਾ ਹੋਇਆ ਨੀ ਭਾਬੋ, ਮੇਰਾ ਇਸ ਵਿਧ ਆਉਣਾ ਹੋਇਆ। ਚੱਕੀ ਉੱਤੇ ਡੋਰੀਆ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲੋਂ ਮੰਗ ਲੈ ਸੂਟ ਸਾੜੀਆਂ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲ ਮੰਗ ਲੈ ਸੂਟ ਸਾੜੀਆਂ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ।
ਸੂਟ ਸਾੜੀਆਂ ਦਿੱਤੇ ਬਥੇਰੇ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ।
ਵੀਰੇ
ਕੋਲੋਂ ਮੰਗ ਲੈ ਮੱਝੀਆਂ ਗਾਈਆਂ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਮੱਝੀਆਂ ਤੇ ਗਾਈਆਂ ਘਰ ਵਿੱਚ ਬੱਝੀਆਂ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਵੀਰੇ ਕੋਲੋਂ ਮੰਗ ਲੈ ਹੀਰੇ ਮੋਤੀ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਹੀਰੇ ਮੋਤੀ ਦਿੱਤੇ ਬਥੇਰੇ, ਮੈਂ ਡੋਰੀਆ ਲੈ ਜਾਣਾ ਨੀ ਭਾਬੋ, ਮੈਂ ਡੋਰੀਆ ਲੈ ਜਾਣਾ। ਡੋਰੀਆ ਤਾਂ ਮੇਰੀ ਚੱਕੀ ਦਾ ਪਰੋਲਾ, ਮੈਂ ਡੋਰੀਆ ਨਹੀਂ ਦੇਣਾ ਨੀ ਨਣਦੇ, ਮੈਂ ਡੋਰੀਆ ਨਹੀਂ ਦੇਣਾ। ਰੱਖ ਲੈ ਨੀ ਭਾਬੋ ਡੋਰੀਆ, ਮੈਨੂੰ ਵੀਰੇ ਦਾ ਪਿਆਰ ਬਥੇਰਾ ਨੀ ਭਾਬੋ, ਮੈਨੂੰ ਤੇਰਾ ਪਿਆਰ ਬਥੇਰਾ। ਰੱਖ ਲੈ ਨੀ ਭਾਬੋ ਡੋਰੀਆ, ਮੈਨੂੰ ਵੀਰੇ ਦਾ ਪਿਆਰ ਬਥੇਰਾ ਨੀ ਭਾਬੋ, ਮੈਨੂੰ ਤੇਰਾ ਪਿਆਰ ਬਥੇਰਾ। ਜੁਗ ਜੁਗ ਜੀਵੇ ਬਾਬਲ ਜਾਇਆ, ਜਿੱਥੇ ਉਮਰਾਂ ਦਾ ਆਉਣਾ ਜਾਣਾ ਨੀ ਭਾਬੋ, ਜਿੱਥੇ ਉਮਰਾਂ ਦਾ ਆਉਣਾ ਜਾਣਾ। ਜੁਗ ਜੁਗ ਜੀਵੇ ਬਾਬਲ ਜਾਇਆ, ਜਿੱਥੇ ਉਮਰਾਂ ਦਾ ਆਉਣਾ ਜਾਣਾ ਨੀ ਭਾਬੋ, ਜਿੱਥੇ ਉਮਰਾਂ ਦਾ ਆਉਣਾ ਜਾਣਾ।